ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਖੜੇ ਹਾਂ ਜੀ ਹਰੀਕੇ ਹੈਡ ਪੁਲ ਤੇ, ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੜ੍ਹਾਂ ਦੀ ਮਾਰ ਹੇਠ ਜਿਹੜੇ ਇਲਾਕੇ ਨੇ, ਜਿਵੇਂ ਫਿਰੋਜ਼ਪੁਰ ਆ, ਗੁਰਦਾਸਪੁਰ ਆ, ਅੰਮ੍ਰਿਤਸਰ ਆ, ਸੁਲਤਾਨਪੁਰ ਆ ਔਰ ਹੁਸ਼ਿਆਰਪੁਰ ਆ, ਜਲੰਧਰ ਆ, ਤੇ ਇਹ ਸਾਰੇ ਇਲਾਕੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਪਏ ਨੇ। ਤੇ ਅੱਜ ਜਿਵੇਂ ਮੰਡੀ 'ਚ ਜਿਹੜਾ ਡੈਮ ਬਣਿਆ, ਪੰਡੋਅ ਡੈਮ ਬਣਿਆ ਵਾ, ਤੇ ਕਹਿੰਦੇ ਵੀ ਉਹਦੇ ਵੱਲੋਂ ਅੱਜ ਪੰਜਾਬ ਨੂੰ ਇੱਕ ਹੋਰ ਤੋਹਫਾ ਦੇ ਦਿੱਤਾ ਗਿਆ ਕਿ ਉਹਦੇ ਸਾਰੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਆ। ਅੱਗੇ ਫਲੱਡ ਗੇਟ ਉਹਦੇ ਜਿਹੜੇ ਖੋਲ੍ਹੇ ਜਾਂਦੇ ਸੀ, ਜਦੋਂ ਪਾਣੀ ਦਾ ਲੈਵਲ ਵੱਧਦਾ ਸੀ ਤੇ ਇੱਕ ਇੱਕ ਕਰਕੇ ਖੋਲ੍ਹਿਆ ਜਾਂਦਾ ਸੀ, ਪਰ ਅੱਜ ਉਹ ਸਾਰੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਮੰਡੀ ਦੇ, ਜਿਹੜਾ ਪੰਡੋਅ ਡੈਮ ਆ। ਤੇ ਪਾਣੀ ਦੀ ਤੁਸੀਂ ਰਫ਼ਤਾਰ ਵੇਖੋ, ਅਜੇ ਪਾਣੀ ਹੋਰ ਆਉਣਾ ਵਾ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਆ ਤੇ ਬੜੀ ਤੇਜ਼ੀ ਨਾਲ ਜਿਹੜਾ ਪਾਣੀ ਆ ਉਹ ਆ ਰਿਹਾ ਵਾ। ਤੇ ਪਰ ਇਹ ਗੱਲ ਇਹ ਕਰਦੇ ਆ ਕਿ ਅੱਜ ਜਦੋਂ ਪੰਜਾਬ ਡੁੱਬ ਰਿਹਾ ਵਾ ਤੇ ਅੱਜ ਪਾਣੀ ਦੀ ਕਿਸੇ ਨੂੰ ਲੋੜ ਨਹੀਂ। ਜਦੋਂ ਪੰਜਾਬ ਕੋਲ ਆਪਣੇ ਕੋਲ ਪਾਣੀ ਨਹੀਂ ਹੁੰਦਾ, ਉਦੋਂ ਸਾਰਿਆਂ ਨੂੰ ਪਾਣੀ ਦਿਸਦਾ ਵਾ, ਪੰਜਾਬ ਵੀ ਸਾਨੂੰ ਪਾਣੀ ਚਾਹੀਦਾ। ਪਰ ਇਸ ਟਾਈਮ ਪੰਜਾਬ ਡੁੱਬ ਰਿਹਾ ਵਾ, ਕਿਸੇ ਦਾ ਕੋਈ ਬਿਆਨ ਨਹੀਂ ਆਇਆ ਕਿ ਅਸੀਂ ਪੰਜਾਬ ਨਾਲ ਖੜੇ ਆ ਰਾ ਕਿਸੇ ਦਾ ਵੀ ਜੋ ਵੀ ਪਾਣੀ ਮੰਗਦਾ ਵਾ। ਨਹਿਰਾਂ ਵੇਖੀਆਂ, ਨਹਿਰਾਂ ਸੁੱਕੀਆਂ ਨੇ ਤੇ ਪਾਣੀ ਉਹਨਾਂ ਹੀ ਘੱਟ ਛੱਡਿਆ ਗਿਆ, ਪਰ ਇੱਧਰ ਅੱਗੇ ਦਰਿਆ 'ਚ ਵੱਧ ਪਾਣੀ ਛੱਡਿਆ ਗਿਆ। ਤੇ ਕੀ ਹਵਾਲਾ ਦਿੰਦੇ ਆ ਕਿ ਪਾਣੀ ਨਹਿਰਾਂ 'ਚ ਗੱਬ ਜੰਮ ਜਾਂਦੀ ਆ। ਉਹ ਪਰ ਭਲਿਓ ਭਲਿਓ ਮਾਨਸਿਓ, ਗੱਬ ਤਾਂ ਜੰਮ ਜੂ, ਗੱਬ ਨਿਕਲ ਜੂ, ਪਰ ਜਿਹੜਾ ਲੋਕਾਂ ਦਾ ਨੁਕਸਾਨ ਹੋ ਜਾਂਦਾ ਉਹ ਦੁਬਾਰਾ ਨਹੀਂ ਨਾ ਹੁੰਦਾ ਮਿਲਦਾ। ਜਿਹੜਾ ਇੱਕ ਵਾਰ ਨੁਕਸਾਨ ਹੋ ਗਿਆ, ਦੁਬਾਰਾ ਭਰਿਆ ਨਹੀਂ ਜਾ ਸਕਦਾ ਉਹਨਾਂ ਦਾ, ਪਰ ਗੱਬ ਤਾਂ ਫਿਰ ਕੱਢ ਲਾਂਗੇ। ਪਰ ਫਿਰ ਵੀ ਇਹ ਪੰਜਾਬ ਨੂੰ, ਜਿਵੇਂ ਕਿ ਪੰਜਾਬ ਦੇ ਮੀਂਹ ਨਹੀਂ ਡੋਬ ਰਹੇ, ਇਹ ਪੰਜਾਬ ਨੂੰ ਡੋਬ ਰਹੇ ਨੇ। ਪੰਜਾਬ ਪਾਣੀ ਜਿਹੜਾ ਆ ਰਿਹਾ ਡੈਮ 'ਚੋਂ ਆ ਰਿਹਾ, ਦਰਿਆਵਾਂ ਰਾਹੀਂ ਆ ਰਿਹਾ। ਪੰਜਾਬ ਦੇ ਮੀਂਹ ਨਹੀਂ ਇਹ ਪੰਜਾਬ ਨੂੰ ਡੋਬ ਰਹੇ। ਪਰ ਅੱਜ ਫੇਰ ਗੱਲ ਉੱਥੇ ਆ ਕਿ ਜੇ ਪਾਣੀ ਸਾਰਿਆਂ ਨੂੰ ਚਾਹੀਦਾ ਤੇ ਅੱਜ ਜੇ ਪੰਜਾਬ ਡੁੱਬ ਰਿਹਾ ਤੇ ਫਿਰ ਅੱਜ ਪੰਜਾਬ ਨਾਲ ਖੜਨਾ ਵੀ ਚਾਹੀਦਾ ਨਾ। ਅੱਜ ਕਹਿਣ ਨਾ ਵੀ ਅੱਜ ਅਸੀਂ ਪੰਜਾਬ ਨਾਲ ਖੜੇ ਆ। ਤੇ ਪਾਣੀ ਦੀ ਸਪੀਡ ਮੈਂ ਤੁਹਾਨੂੰ ਚੈੱਕ ਕਰਾਉਣਾ ਵਾ। ਪਾਣੀ ਵੇਖੋ ਕਿੱਡੀ ਤੇਜ਼ ਆ ਰਿਹਾ। ਤੇ ਅਜੇ ਹੋਰ ਜਿਹੜਾ ਪਾਣੀ ਪਿੱਛੋਂ ਪੰਡੋਅ ਡੈਮ ਜਿਹੜਾ ਅਜੇ ਮੰਡੀ 'ਚ ਆ, ਜਿਹੜਾ ਹਿਮਾਚਲ ਪ੍ਰਦੇਸ਼ ਦੀ, ਤੇ ਉੱਥੋਂ ਪਾਣੀ ਛੱਡਿਆ ਗਿਆ। ਤੇ ਪਾਣੀ ਦੀ ਸਪੀਡ ਤੁਸੀਂ ਫੋਨ 'ਚ ਉਹਨਾਂ ਤੁਹਾਨੂੰ ਨਹੀਂ ਦਿਸ ਰਿਹਾ, ਪਰ ਜਿੰਨੀਆਂ ਨੰਗੀਆਂ ਅੱਖਾਂ ਨਾਲ ਦਿਸ ਰਹੀ ਆ। ਤੇ ਪੰਜਾਬ ਤਾਂ ਅੱਗੇ ਬੜਾ ਹੁੰਦੇ ਨਾ ਵੀ ਬਰਬਾਦੀ ਦੇ ਢੇਰ ਤੋਂ ਉੱਠਿਆ ਵਾ, ਤੇ ਅੱਗੇ ਕਈ ਵਾਰੀ ਹਰ ਸਾਲ ਕੋਈ ਨਾ ਕੋਈ ਆਫਤ ਆਉਂਦੀ ਪੰਜਾਬ ਤੇ, ਹਰ ਸਾਲ ਹੜ੍ਹ ਆ, ਪਾਣੀਆਂ ਨਾਲ ਡੁੱਬਦੇ ਆ। ਪਰ ਸਰਕਾਰਾਂ ਤੋਂ ਅਜੇ ਤੱਕ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਗਲੀਆਂ ਨਾਲੀਆਂ ਹੀ ਨਹੀਂ ਪੱਕੀਆਂ ਹੋਈਆਂ। ਤੇ ਜਦੋਂ ਵੀ ਤੁਸੀਂ ਕਹੋ ਸਰਕਾਰਾਂ ਬਣਨਗੀਆਂ, ਤੁਹਾਡੀਆਂ ਗਲੀਆਂ ਨਾਲੀਆਂ ਪੱਕੀਆਂ ਕਰਨਗੇ, ਪਰ ਜਿਹੜੀ ਇਹ ਹਰ ਸਾਲ ਆਫਤ ਆਉਂਦੀ ਆ, ਜਿਹੜੀ ਇਹ ਜਿਹੜੀ ਪੰਜਾਬ ਦੇ ਲੋਕਾਂ ਨੂੰ ਡੋਬਦੇ ਆ, ਜਿਨ੍ਹਾਂ ਦਾ ਨੁਕਸਾਨ, ਭਾਰੀ ਨੁਕਸਾਨ ਜਿਹੜਾ ਲੋਕਾਂ ਦਾ ਹੁੰਦਾ ਵਾ, ਤੇ ਇਨ ਇਹਦੇ ਬਾਰੇ ਕੋਈ ਹੱਲ ਨਹੀਂ ਕਰ ਰਿਹਾ ਕੋਈ ਸਰਕਾਰ, ਨਹੀਂ ਸੋਚਦੀ, ਕਦੀ ਕੋਈ ਨਹੀਂ ਸੋਚਦਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਬੜੇ ਹੜ੍ਹ ਆਏ ਨੇ, ਅਠਾਸੀ ਦੇ ਹੜ੍ਹ ਨੇ ਜਾਂ ਪਿੱਛੇ ਚੌਵੀ ਚ ਆਇਆ, ਹੁਣ ਆਇਆ, ਬੜੀਆਂ ਲੋਕਾਂ ਦੀਆਂ ਫਸਲਾਂ ਤਬਾਹ ਹੋਈਆਂ, ਪਰ ਕੋਈ ਸਰਕਾਰ ਇਸ ਬਾਰੇ ਕੋਈ ਪੱਕਾ ਹੱਲ ਨਹੀਂ ਕਰਦੀ। ਹੜ੍ਹ ਹਰ ਵਾਰੀ ਆਉਂਦੇ ਆ, ਸਰਕਾਰਾਂ ਹਰ ਵਾਰੀ ਲਾਰੇ ਲਾ ਦਿੰਦੀਆਂ, ਮੁਰਗੀ ਤੱਕ ਦੇ ਕਹਿੰਦੇ ਪੈਸੇ ਦੇਵਾਂਗੇ, ਪਰ ਲੋਕਾਂ ਦੀ ਜਿਹੜੀ ਕਿਸਾਨਾਂ ਦੀ ਫਸਲ ਜਿਹੜੀ ਡੁੱਬ ਜਾਂਦੀ ਆਉਂਦੀ ਕੋਈ ਭਰਪਾਈ ਨਹੀਂ ਹੁੰਦੀ।
ਬਸ ਕੀ ਉਹਨਾਂ ਦਾ ਇੱਕ ਦੋ ਤਿੰਨ ਹਜ਼ਾਰ ਰੁਪਈਆ ਦੇ ਕੇ ਉਹਨਾਂ ਦਾ ਮੂੰਹ ਕੱਜ ਦਿੱਤਾ ਜਾਂਦਾ ਤੇ ਉਹਨਾਂ ਨੂੰ ਬਸ ਇੱਕ ਲੋਲੀਪੌਪ ਦੇ ਦਿੱਤਾ, ਚੁੱਪ ਕਰਾ ਦਿੱਤਾ ਜਾਂਦਾ। ਪਰ ਕਿੱਥੇ ਜਿਵੇਂ ਹੁਣ ਝੋਨੇ ਦੀ ਫਸਲ ਅੱਸੀ ਅੱਸੀ ਹਜ਼ਾਰ, ਨੱਬੇ ਨੱਬੇ ਹਜ਼ਾਰ ਦੀ ਫਸਲ ਨਿਕਲਦੀ ਆ ਤੇ ਕਿੱਥੇ ਦਸ ਹਜ਼ਾਰ, ਅੱਠ ਹਜ਼ਾਰ, ਪੰਜ ਹਜ਼ਾਰ ਰੁਪਈਏ ਨਾਲ ਕਿਸੇ ਦਾ ਢਿੱਡ ਨਹੀਂ ਭਰਦਾ। ਜਦੋਂ ਵੀ ਕੋਈ ਫਸਲ ਬੀਜਦਾ ਤੇ ਅਗਲਾ ਸੌ ਆਪਣੀਆਂ ਕਿਆਸਾਂ ਲਾਉਂਦਾ ਕਿ ਇਸ ਵਾਰੀ ਮੈਂ ਆਪਣੀ ਧੀ ਦਾ ਵਿਆਹ ਕਰਾਂਗਾ, ਇਸ ਵਾਰੀ ਮੈਂ ਆਪਣੇ ਮੁੰਡੇ ਨੂੰ ਬਾਹਰ ਭੇਜਾਂਗਾ, ਜਾਂ ਇਸ ਵਾਰੀ ਮੇਰੇ ਪੈਸੇ ਲੈ ਜਾਣਗੇ ਤੇ ਗਾਂਹ ਕਣਕ ਤੇ ਮੇਰੇ ਵੱਧ ਜਾਣਗੇ। ਪਰ ਜਦੋਂ ਇਹ ਮਾਰ ਪੈਂਦੀ ਆ ਤਾਂ ਤੁਸੀਂ ਕਾਫੀ ਵੀਡੀਓ ਵੇਖੀ ਆ ਕਿ ਵੀਰਾਂ, ਭੈਣਾਂ, ਭਰਾਵਾਂ, ਮਾਵਾਂ ਕਿਵੇਂ ਰੋ ਰਹੀਆਂ ਨੇ ਕਿ ਅਸੀਂ ਤਬਾਹ ਹੋ ਗਏ, ਅਸੀਂ ਮਰ ਗਏ। ਤੇ ਆਸ ਕਰਦੇ ਹਾਂ ਕਿ ਸਰਕਾਰ ਇਹਨਾਂ ਦੀ ਬਾਂਹ ਫੜੇਗੀ। ਪਰ ਹੋਰ ਵੀ ਜਿੰਨੇ ਸਾਡੇ ਸੱਜਣ ਮਿੱਤਰ ਭਰਾ ਜਿਹੜੇ ਬਾਹਰ ਜਿਹੜੇ ਲੋਕਾਂ ਨੂੰ ਲੰਗਰ ਖਵਾ ਰਹੇ ਨੇ, ਰੱਜਿਆਂ ਨੂੰ ਰਜਾਉਂਦੇ ਨੇ, ਜਿਵੇਂ ਜਿੰਨੀਆਂ ਵੀ ਬਾਹਰ ਸੰਸਥਾਵਾਂ ਨੇ ਜਿਹੜੇ ਬਾਹਰ ਜਾ ਕੇ ਲੰਗਰ ਲਾਉਂਦੇ ਆ ਕਿ ਆਓ ਪਹਿਲਾਂ ਆਪਾਂ ਆਪਣੇ ਪੰਜਾਬੀਆਂ ਦੀ ਬਾਂਹ ਫੜੀਏ, ਆਪਣੇ ਭੈਣਾਂ ਭਰਾਵਾਂ ਦੀ ਬਾਂਹ ਫੜੀਏ ਤੇ ਫਿਰ ਹੋਰਾਂ ਦੀ ਆਪਾਂ ਬਾਂਹ ਫੜਾਂਗੇ, ਚੰਗੇ ਲੱਗ ਰਹੇ। ਜਦੋਂ ਆਪਣਾ ਘਰ ਤਾਂ ਭੁੱਖਾ ਹੈ ਤੇ ਆਪਾਂ ਲੋਕਾਂ ਦੇ ਢਿੱਡ ਭਰਦੇ ਪਏ ਆ। ਤੇ ਇਸ ਕਰਕੇ ਬੇਨਤੀ ਹੱਥ ਜੋੜ ਕੇ ਕਿ ਆਓ ਆਪਾਂ ਇਹਨਾਂ ਦੀ ਬਾਂਹ ਫੜੀਏ। ਤੇ ਤੁਹਾਨੂੰ ਪਾਣੀ ਦਾ ਪੱਧਰ ਵਿਖਾਉਣੇ, ਅੱਗੇ ਵੀ ਜਾ ਕੇ ਦਿਖਾਉਣੇ ਆ ਕਿ ਕਿਵੇਂ ਪਿੰਡ ਡੁੱਬ ਰਹੇ ਨੇ। ਤੇ ਉਹ ਦੂਜੇ ਪਾਸੇ ਵਿਖਾਉਣੇ ਆ, ਇਹ ਹਰੀਕਾ ਹੈਡ ਆ। ਲਓ ਜੀ, ਇੱਧਰ ਵੇਖੋ, ਅੱਗੇ ਪਿੱਛੇ ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਇਹ ਹਮੇਸ਼ਾ ਸੁੱਕਾ ਮਿਲੂਗਾ। ਤੇ ਅੱਜ ਅੱਜ ਇਹ ਪਾਣੀ ਨਾਲ ਇੰਨਾ ਕੁ ਭਰਿਆ ਪਿਆ ਕਿ ਉਹ ਅਗਲਾ ਪੁਲ ਤੁਹਾਨੂੰ ਦਿਖਾਉਣਾ ਵਾ, ਪੁਲ ਨਾਲ ਪਾਣੀ ਲੱਗਣ ਵਾਲਾ ਹੋ ਗਿਆ ਵਾ। ਇਹ ਜਿਹੜਾ ਨਵਾਂ ਪੁਲ ਬਣਿਆ ਵਾ ਤੇ ਕਿੰਨਾ ਪਾਣੀ ਆ ਤੇ ਜਿੰਨੀਆਂ ਵੀ ਰਾਜ ਘਰ ਨੇ, ਕੋਠੀਆਂ, ਫਸਲਾਂ ਸਭ ਤਬਾਹ ਹੋ ਗਈਆਂ ਨੇ। ਤੇ ਆਸ ਕਰਦੇ ਆ ਕਿ ਆਪਣੇ ਲੋਕ ਆਪਣੇ ਲੋਕਾਂ ਦੀ ਬਾਂਹ ਫੜਨਗੇ ਤੇ ਇਹਨਾਂ ਸਰਕਾਰਾਂ ਅੱਗੇ ਵੀ ਆਸ ਕਰਦੇ ਆ ਕਿ ਕਿਸਾਨਾਂ ਦੀ ਬਾਂਹ ਫੜਨਗੇ। ਲੋਕਾਂ ਦੀ ਮਦਦ ਕਰੋ, ਹਮਾਇਤ ਕਰੋ।